ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਜੋ ਵੱਡੇ ਬਦਲਾਵ ਆ ਰਹੇ ਨੇ, ਉਹਨਾਂ ਤੇ ਇੱਕ ਡੂੰਘੀ ਨਜ਼ਰ ਮਾਰਾਂਗੇ।
ਹਾਂਜੀ।
ਪਰ ਦੇਖੋ, ਇਹ ਸਿਰਫ ਨਿਯਮਾਂ ਦੀ ਇੱਕ ਲਿਸਟ ਨਹੀਂ ਹੈ। ਜੇ ਤੁਸੀਂ ਥੋੜਾ ਧਿਆਨ ਨਾਲ ਦੇਖੋ ਤਾਂ ਇਹਨਾਂ ਸਾਰੇ ਬਦਲਾਵਾਂ 'ਚ ਨਾ ਇੱਕ ਸਾਂਝੀ ਕਹਾਣੀ ਛੁਪੀ ਹੋਈ ਹੈ।
ਹੂੰ
ਕਹਾਣੀ ਇਹ ਹੈ ਕਿ ਕੈਨੇਡਾ ਹੁਣ ਸਿਰਫ ਕੰਮ ਹੀ ਨਹੀਂ ਲੱਭ ਰਿਹਾ, ਸਗੋਂ ਉਹ ਭਾਈਚਾਰੇ ਵਸਾਉਣ ਵੱਲ ਧਿਆਨ ਦੇ ਰਿਹਾ ਹੈ।
ਬਿਲਕੁਲ ਸਹੀ ਪੁਆਇੰਟ ਫੜਿਆ ਤੁਸੀਂ।
ਤੇ ਅੱਜ ਅਸੀਂ ਇਸੀ ਕਹਾਣੀ ਨੂੰ ਖੋਲਾਂਗੇ ਤੇ ਸਮਝਾਂਗੇ ਕਿ ਇਸ ਦਾ ਪੰਜਾਬੀ ਭਾਰਤੀਆਂ ਲਈ ਕੀ ਮਤਲਬ ਹੈ, ਜਿਹੜੇ ਉੱਥੇ ਜਾਣ ਦਾ ਸੁਪਨਾ ਦੇਖ ਰਹੇ ਨੇ।
ਤੁਸੀਂ ਬਿਲਕੁਲ ਸਹੀ ਥਾਂ ਤੇ ਮਤਲਬ ਉਂਗਲ ਰੱਖੀ ਹੈ। ਇਹ ਸੋਚ ਵਿੱਚ ਇੱਕ ਬਹੁਤ ਵੱਡਾ ਬਦਲਾਅ ਹੈ।
ਅੱਛਾ।
ਪਹਿਲਾਂ ਇਮੀਗ੍ਰੇਸ਼ਨ ਦਾ ਮਤਲਬ ਹੁੰਦਾ ਸੀ ਬਸ ਆਰਥਿਕਤਾ ਵਿੱਚ ਖਾਲੀ ਥਾਵਾਂ ਭਰਨੀਆਂ, ਪਰ ਹੁਣ ਜੋ ਦਸਤਾਵੇਜ਼ ਸਾਡੇ ਸਾਹਮਣੇ ਹੈ, ਉਸ ਤੋਂ ਬਿਲਕੁਲ ਸਾਫ਼ ਹੈ ਕਿ ਨੀਤੀ ਹੁਣ ਇਸ ਗੱਲ ਤੇ ਕੇਂਦਰਿਤ ਹੈ ਕਿ ਜਿਹੜੇ ਲੋਕ ਆ ਰਹੇ ਨੇ, ਉਹ ਸਿਰਫ ਕੰਮ ਹੀ ਨਾ ਕਰਨ, ਸਗੋਂ ਉੱਥੋਂ ਦੇ ਸਮਾਜ ਦਾ ਹਿੱਸਾ ਬਣਨ, ਉੱਥੇ ਵਸਣ।
ਕੀ ਸਾਫ਼ ਹੈ? ਹੂੰ ਲੰਬੇ ਸਮੇਂ ਦੇ ਲਈ।
ਹਾਂ, ਲੰਬੇ ਸਮੇਂ ਲਈ ਆਪਣਾ ਯੋਗਦਾਨ ਪਾਉਣ। ਇਹ ਸਿਰਫ ਅੰਕੜਿਆਂ ਦੀ ਖੇਡ ਨਹੀਂ ਰਹੀ, ਇਹ ਇੱਕ ਸਮਾਜਿਕ ਬੁਨਿਆਦ ਰੱਖਣ ਦੀ ਕੋਸ਼ਿਸ਼ ਹੈ।
ਚਲੋ ਫਿਰ ਇਸ ਕਹਾਣੀ ਦਾ ਪਹਿਲਾ, ਕੀ ਕਹਿੰਦੇ ਨੇ, ਪੰਨਾ ਖੋਲਦੇ ਹਾਂ। ਇਹ ਜੁੜਿਆ ਹੋਇਆ ਹੈ ਹੁਨਰਮੰਦ ਕਾਮਿਆਂ ਨਾਲ।
ਹਾਂਜੀ।
ਨਵੀਂ ਪਾਲਿਸੀ ਵਿੱਚ ਸਭ ਤੋਂ ਪਹਿਲਾ ਜ਼ੋਰ ਇਸ ਗੱਲ ਤੇ ਹੈ ਕਿ ਸਕਿਲਡ ਵਰਕਰਾਂ ਲਈ P R ਦੀ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾਏਗਾ।
ਠੀਕ ਹੈ।
ਪਰ ਇੱਥੇ ਇੱਕ ਦਿਲਚਸਪ ਗੱਲ ਹੈ, ਰੂਰਲ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਦਾ ਖਾਸ ਜ਼ਿਕਰ। ਕੀ ਇਹ ਸਿਰਫ ਛੋਟੇ ਸ਼ਹਿਰਾਂ ਵਿੱਚ ਨੌਕਰੀਆਂ ਭਰਨ ਦੀ ਗੱਲ ਹੈ ਜਾਂ ਇਸ ਪਿੱਛੇ ਕੋਈ ਵੱਡੀ ਰਣਨੀਤੀ ਹੈ?
ਦੇਖੋ, ਇਹ ਸਿਰਫ ਨੌਕਰੀਆਂ ਭਰਨ ਤੋਂ ਮਤਲਬ ਬਹੁਤ ਅੱਗੇ ਦੀ ਗੱਲ ਹੈ। ਦਹਾਕਿਆਂ ਤੋਂ ਕੈਨੇਡਾ ਦੀ ਇੱਕ ਵੱਡੀ ਸਮੱਸਿਆ ਰਹੀ ਹੈ ਕਿ ਜ਼ਿਆਦਾਤਰ ਇਮੀਗ੍ਰੈਂਟ
ਵੱਡੇ ਸ਼ਹਿਰਾਂ ਵਿੱਚ ਹੀ ਆ ਜਾਂਦੇ ਨੇ।
ਬਿਲਕੁਲ, ਟੋਰਾਂਟੋ, ਵੈਨਕੂਵਰ ਜਾਂ ਮੌਂਟਰੀਅਲ, ਬਸ ਉੱਥੇ ਹੀ। ਇਸ ਨਾਲ ਹੋਇਆ ਕਿ ਉੱਥੇ ਘਰਾਂ ਦੀਆਂ ਕੀਮਤਾਂ ਅਸਮਾਨੀ ਚੜ੍ਹ ਗਈਆਂ।
ਹਾਂ, ਇਹ ਤਾਂ ਹੈ।
ਸਰੋਤਾਂ ਤੇ ਦਬਾਅ ਵਧਿਆ, ਜਦਕਿ ਦੇਸ਼ ਦੇ ਬਾਕੀ ਛੋਟੇ ਸ਼ਹਿਰ ਤੇ ਪੇਂਡੂ ਭਾਈਚਾਰੇ ਹੁਨਰਮੰਦ ਲੋਕਾਂ ਦੀ ਕਮੀ ਨਾਲ ਜੂਝ ਰਹੇ ਸੀ।
ਅੱਛਾ, ਤਾਂ ਇੱਕ ਤਰ੍ਹਾਂ ਦਾ ਬੈਲੈਂਸ ਬਣਾਉਣ ਦੀ ਕੋਸ਼ਿਸ਼ ਹੈ।
ਹਾਂ, ਇਹ ਪ੍ਰੋਗਰਾਮ ਉਸ ਅਸੰਤੁਲਨ ਨੂੰ ਠੀਕ ਕਰਨ ਦੀ ਇੱਕ ਸੋਚੀ ਸਮਝੀ ਕੋਸ਼ਿਸ਼ ਹੈ। ਮਕਸਦ ਹੈ ਆਰਥਿਕਤਾ ਨੂੰ ਵੱਡੇ ਸ਼ਹਿਰਾਂ ਤੋਂ ਬਾਹਰ ਵੀ ਫੈਲਾਉਣਾ।
ਇਹ ਬਹੁਤ ਦਿਲਚਸਪ ਹੈ ਕਿ ਫੋਕਸ ਛੋਟੇ ਸ਼ਹਿਰਾਂ ਤੇ ਹੈ, ਪਰ ਸ਼ਹਿਰ ਭਾਵੇਂ ਛੋਟਾ ਹੋਵੇ ਜਾਂ ਵੱਡਾ, ਕੁਝ ਖਾਸ ਪੇਸ਼ੇ ਨੇ ਜਿਨ੍ਹਾਂ ਦੀ ਲੋੜ ਹਰ ਥਾਂ ਹੈ।
ਹਾਂਜੀ, ਖਾਸ ਕਰਕੇ ਹੈਲਥ ਕੇਅਰ ਵਿੱਚ।
ਬਿਲਕੁਲ, ਤੇ ਲੱਗਦਾ ਹੈ ਕਿ ਸਰਕਾਰ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੀ ਹੈ, ਕਿਉਂਕਿ ਦੂਜਾ ਵੱਡਾ ਜ਼ੋਰ ਇਸੇ ਤੇ ਹੈ।
ਬਿਲਕੁਲ ਸਹੀ। ਡਾਕਟਰ, ਨਰਸਾਂ, ਇੰਜੀਨੀਅਰ, ਇਹ ਉਹ ਪੇਸ਼ੇ ਨੇ ਜਿਨ੍ਹਾਂ ਨੂੰ ਕੈਟਾਗਰੀ ਬੇਸਡ ਡਰਾਅ ਵਿੱਚ ਲਗਾਤਾਰ ਪਹਿਲ ਮਿਲ ਰਹੀ ਹੈ।
ਹੂੰ ਪਰ ਇਸੇ ਹੈਲਥ ਕੇਅਰ ਖੇਤਰ ਵਿੱਚ ਇੱਕ ਹੋਰ ਨੁਕਤਾ ਹੈ ਜਿਸ ਬਾਰੇ ਬਹੁਤ ਚਰਚਾ ਹੋ ਰਹੀ ਹੈ, ਕੇਅਰ ਹੋਮ ਵਰਕਰ ਵੀਜ਼ਾ।
ਅੱਛਾ, ਉਸ ਬਾਰੇ ਕੀ ਖਬਰ ਹੈ?
ਖਬਰ ਇਹ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਖੁੱਲਣ ਵਾਲੇ ਪ੍ਰੋਗਰਾਮ ਵਿੱਚ ਨਵੀਆਂ ਅਰਜ਼ੀਆਂ ਲੈਣੀਆਂ ਫਿਲਹਾਲ ਰੋਕ ਦਿੱਤੀਆਂ ਗਈਆਂ ਹਨ।
ਓ, ਇਹ ਤਾਂ ਫਿਰ ਨਿਰਾਸ਼ਾ ਵਾਲੀ ਗੱਲ ਲੱਗਦੀ ਹੈ।
ਹਾਂ, ਪਹਿਲੀ ਨਜ਼ਰੇ ਤੇ ਬਿਲਕੁਲ ਨਿਰਾਸ਼ਾਜਨਕ ਲੱਗਦੀ ਹੈ।
ਤੇ ਇਸ ਦਾ ਮਤਲਬ ਕੀ ਹੈ? ਕੀ ਇਹ ਰਸਤਾ ਬੰਦ ਹੋ ਗਿਆ ਹੈ ਹੁਣ? ਨਹੀਂ, ਰਸਤਾ ਬੰਦ ਨਹੀਂ ਹੋਇਆ। ਅਸਲ ਵਿੱਚ ਪੁਰਾਣੇ ਯਾਤਰੀਆਂ ਲਈ ਰਾਹ ਸਾਫ਼ ਕੀਤਾ ਜਾ ਰਿਹਾ ਹੈ।
ਅੱਛਾ, ਉਹ ਕਿਵੇਂ?
ਹੋਇਆ ਇਹ ਕਿ ਇਸ ਪ੍ਰੋਗਰਾਮ ਤਹਿਤ ਹਜ਼ਾਰਾਂ ਦੀ ਗਿਣਤੀ ਵਿੱਚ ਅਰਜ਼ੀਆਂ ਦਾ ਇੱਕ ਵੱਡਾ ਬੈਕਲੌਗ, ਮਤਲਬ ਢੇਰ ਲੱਗ ਗਿਆ ਸੀ। ਲੋਕ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ।
ਓਕੇ।
ਤਾਂ ਸਰਕਾਰ ਦਾ ਇਹ ਕਦਮ ਦਰਸਾਉਂਦਾ ਹੈ ਕਿ ਉਹ ਨਵੇਂ ਵਾਅਦੇ ਕਰਨ ਤੋਂ ਪਹਿਲਾਂ ਪੁਰਾਣੇ ਵਾਅਦਿਆਂ ਨੂੰ ਪੂਰਾ ਕਰਨਾ ਚਾਹੁੰਦੀ ਹੈ।
ਠੀਕ ਹੈ, ਇਹ ਤਾਂ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ।
ਹਾਂ, ਇਸ ਲਈ ਜਿਨ੍ਹਾਂ ਨੇ ਪਹਿਲਾਂ ਹੀ ਅਪਲਾਈ ਕੀਤਾ ਹੋਇਆ ਹੈ, ਉਹਨਾਂ ਲਈ ਇਹ ਬਹੁਤ ਵੱਡੀ ਰਾਹਤ ਹੈ।
ਕਿਉਂਕਿ ਹੁਣ ਉਹਨਾਂ ਦੇ ਕੇਸ ਜਲਦੀ ਹੱਲ ਹੋਣਗੇ।
ਬਿਲਕੁਲ, ਉਹਨਾਂ ਦੀਆਂ ਫਾਈਲਾਂ ਤੇ ਤੇਜ਼ੀ ਨਾਲ ਕੰਮ ਹੋਵੇਗਾ। ਇਹ ਇੱਕ ਤਰ੍ਹਾਂ ਨਾਲ ਸਿਸਟਮ ਵਿੱਚ ਭਰੋਸਾ ਬਹਾਲ ਕਰਨ ਦੀ ਕੋਸ਼ਿਸ਼ ਹੈ।
ਠੀਕ ਹੈ। ਹੁਣ ਇਹ ਭਾਈਚਾਰੇ ਵਸਾਉਣ ਵਾਲੀ ਗੱਲ, ਇਹ ਤਾਂ ਪਰਿਵਾਰਾਂ ਤੋਂ ਬਿਨਾਂ ਅਧੂਰੀ ਹੈ।
ਸਹੀ ਗੱਲ ਹੈ।
ਤੇ ਇੱਥੇ ਇੱਕ ਬਦਲਾਅ ਹੈ ਜੋ ਸਿੱਧਾ ਪਰਿਵਾਰਾਂ ਨਾਲ ਜੁੜਿਆ ਹੈ, ਸਪਾਊਸ ਓਪਨ ਵਰਕ ਪਰਮਿਟ। ਭਾਵੇਂ ਇਸ ਨੂੰ ਕਾਫੀ ਵਿਦਿਆਰਥੀਆਂ ਲਈ ਬੰਦ ਕਰ ਦਿੱਤਾ ਗਿਆ ਸੀ।
ਹਾਂ, ਅੰਡਰ ਗ੍ਰੈਜੂਏਟ ਲਈ।
ਹਾਂ, ਪਰ ਦੋ ਹਜ਼ਾਰ ਛੱਬੀ ਵਿੱਚ ਮਾਸਟਰਜ਼ ਅਤੇ ਡੀ ਦੇ ਵਿਦਿਆਰਥੀਆਂ ਲਈ ਇਸ ਨੂੰ ਖਾਸ ਤੌਰ ਤੇ ਖੁੱਲ੍ਹਾ ਰੱਖਿਆ ਗਿਆ ਹੈ। ਕੀ ਇਹ ਸਿਰਫ ਇੱਕ ਛੋਟੀ ਜਿਹੀ ਰਿਆਇਤ ਹੈ ਜਾਂ ਇਸ ਪਿੱਛੇ ਕੋਈ ਵੱਡੀ ਸੋਚ ਹੈ?
ਨਹੀਂ ਨਹੀਂ, ਇਹ ਸਿਰਫ ਰਿਆਇਤ ਨਹੀਂ ਹੈ। ਇਹ ਤਾਂ ਸਿੱਧਾ, ਤੁਸੀਂ ਦੇਖੋ, ਅਮਰੀਕਾ, ਯੂਕੇ ਤੇ ਆਸਟ੍ਰੇਲੀਆ ਨਾਲ ਮੁਕਾਬਲਾ ਹੈ।
ਅੱਛਾ।
ਕੈਨੇਡਾ ਸਮਝ ਗਿਆ ਹੈ ਕਿ ਜੇ ਤੁਸੀਂ ਦੁਨੀਆ ਦਾ ਸਭ ਤੋਂ ਵਧੀਆ ਦਿਮਾਗ, ਯਾਨੀ ਉੱਚ ਹੁਨਰਮੰਦ ਖੋਜਕਰਤਾ ਚਾਹੁੰਦੇ ਹੋ, ਤਾਂ ਤੁਹਾਨੂੰ ਸਿਰਫ ਉਸ ਵਿਅਕਤੀ ਨੂੰ ਨਹੀਂ
ਉਸ ਦੇ ਪੂਰੇ ਪਰਿਵਾਰ ਨੂੰ ਇੱਕ ਸਥਿਰ ਭਵਿੱਖ ਦੇਣਾ ਪਵੇਗਾ।
ਬਿਲਕੁਲ। ਮਾਸਟਰਜ਼ ਜਾਂ ਡੀ ਦੀ ਪੜ੍ਹਾਈ ਬਹੁਤ ਜ਼ਿਆਦਾ, ਮਤਲਬ, ਤਣਾਅ ਵਾਲੀ ਹੁੰਦੀ ਹੈ। ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਹੋਵੇ, ਕੰਮ ਕਰ ਰਿਹਾ ਹੋਵੇ,
ਤਾਂ ਪੜ੍ਹਾਈ ਤੇ ਧਿਆਨ ਦੇਣਾ ਸੌਖਾ ਹੋ ਜਾਂਦਾ ਹੈ।
ਹਾਂਜੀ, ਇਹ ਇੱਕ ਗਲੋਬਲ ਟੈਲੈਂਟ ਐਕੁਜੀਸ਼ਨ ਰਣਨੀਤੀ ਹੈ। ਕੈਨੇਡਾ ਇੱਕ ਪੈਕੇਜ ਡੀਲ ਪੇਸ਼ ਕਰ ਰਿਹਾ ਹੈ।
ਇਸੇ ਪਰਿਵਾਰ ਕੇਂਦਰਿਤ ਸੋਚ ਨੂੰ ਅੱਗੇ ਵਧਾਉਂਦੇ ਹੋਏ ਮਾਤਾ-ਪਿਤਾ ਤੇ ਦਾਦਾ-ਦਾਦੀ, ਨਾਨਾ-ਨਾਨੀ ਲਈ ਵੀ ਇੱਕ ਪ੍ਰੋਗਰਾਮ ਹੈ।
ਹਾਂ, ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਪ੍ਰੋਗਰਾਮ।
ਸੁਣਿਆ ਕਿ ਵੀਹ ਹਜ਼ਾਰ ਛੱਬੀ ਵਿੱਚ ਲਗਭਗ ਵੀਹ ਹਜ਼ਾਰ ਅਰਜ਼ੀਆਂ ਲਈਆਂ ਜਾਣਗੀਆਂ। ਇਹ ਪੰਜਾਬੀ ਭਾਈਚਾਰੇ ਲਈ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ। ਅਤੇ ਇਸ ਦਾ ਇੱਕ ਆਰਥਿਕ ਪਹਿਲੂ ਵੀ ਹੈ, ਪਤਾ ਹੈ?
ਉਹ ਕੀ?
ਜਦੋਂ ਬਜ਼ੁਰਗ ਮਾਪੇ ਨਾਲ ਹੁੰਦੇ ਹਨ, ਤਾਂ ਉਹ ਬੱਚਿਆਂ ਦੀ ਦੇਖਭਾਲ ਵਿੱਚ ਮਦਦ ਕਰਦੇ ਹਨ। ਇਸ ਨਾਲ ਨੌਜਵਾਨ ਜੋੜੇ ਬਿਨਾਂ ਚਿੰਤਾ ਦੇ ਕੰਮ ਤੇ ਜਾ ਸਕਦੇ ਹਨ।
ਹਾਂ, ਇਹ ਗੱਲ ਤਾਂ ਹੈ।
ਇਹ ਸਥਿਰਤਾ ਲਿਆਉਂਦਾ ਹੈ। ਗੱਲ ਫਿਰ ਉੱਥੇ ਹੀ ਆਉਂਦੀ ਹੈ, ਕੈਨੇਡਾ ਨੂੰ ਸਿਰਫ ਕਾਮੇ ਨਹੀਂ, ਵਸਦੇ ਰਸਦੇ ਪਰਿਵਾਰ ਚਾਹੀਦੇ ਨੇ।
ਇਸੇ ਲੜੀ ਵਿੱਚ ਇੱਕ ਹੋਰ ਬਹੁਤ ਵੱਡਾ ਬਦਲਾਅ ਹੈ, ਬਿੱਲ ਸੀ ਥ੍ਰੀ।
ਹਾਂ, ਇਹ ਤਾਂ ਇਤਿਹਾਸਿਕ ਹੈ।
ਇਸ ਤਹਿਤ ਕੈਨੇਡੀਅਨ ਨਾਗਰਿਕਾਂ ਦੇ ਵਿਦੇਸ਼ ਵਿੱਚ ਪੈਦਾ ਹੋਏ ਬੱਚਿਆਂ ਨੂੰ ਸਿੱਧੀ ਨਾਗਰਿਕਤਾ ਮਿਲੇਗੀ, ਬਿਨਾਂ ਪੀਆਰ ਦੀ ਲੰਬੀ ਪ੍ਰਕਿਰਿਆ ਦੇ।
ਹੂੰ।
ਪਰ ਇਸ ਦਾ ਇੱਕ ਦੂਜਾ ਪਾਸਾ ਵੀ ਤਾਂ ਹੋ ਸਕਦਾ ਹੈ ਕਿ ਇਸ ਨਾਲ ਸਹੂਲਤ ਦੇ ਨਾਗਰਿਕ ਵਾਲੀ ਬਹਿਸ ਦੁਬਾਰਾ ਨਹੀਂ ਛਿੜੇਗੀ?
ਇਹ ਇੱਕ ਜਾਇਜ਼ ਚਿੰਤਾ ਹੈ।
ਤੇ ਇਸ ਤੇ ਸੰਸਦ ਵਿੱਚ ਬਹਿਸ ਹੋਈ ਵੀ ਹੈ।
ਅੱਛਾ।
ਪਰ ਸਰਕਾਰ ਦਾ ਨਜ਼ਰੀਆ ਇਹ ਹੈ ਕਿ ਨਾਗਰਿਕਤਾ ਦੇ ਅਧਿਕਾਰ ਨੂੰ ਪੀੜ੍ਹੀਆਂ ਤੱਕ ਸੀਮਿਤ ਕਰਨਾ ਗਲਤ ਸੀ। ਇਸ ਨਾਲ ਇੱਕ ਅਜੀਬ ਜਿਹੀ ਸਥਿਤੀ ਬਣ ਰਹੀ ਸੀ।
ਕਿਹੋ ਜਿਹੀ ਸਥਿਤੀ?
ਕਿ ਇੱਕੋ ਪਰਿਵਾਰ ਦੇ ਦੋ ਕੈਨੇਡੀਅਨ ਭੈਣ ਭਰਾਵਾਂ ਵਿੱਚੋਂ ਇੱਕ ਦੇ ਬੱਚੇ ਤਾਂ ਨਾਗਰਿਕ ਬਣ ਸਕਦੇ ਸੀ, ਪਰ ਦੂਜੇ ਦੇ ਨਹੀਂ, ਸਿਰਫ ਇਸ ਲਈ ਕਿ ਉਹ ਕਿਸ ਦੇਸ਼ ਵਿੱਚ ਪੈਦਾ ਹੋਏ ਸੀ।
ਠੀਕ ਹੈ, ਇਹ ਤਾਂ ਗਲਤ ਸੀ।
ਇਹ ਕਦਮ ਉਸ ਅਸਮਾਨਤਾ ਨੂੰ ਦੂਰ ਕਰਦਾ ਹੈ। ਇਸ ਦਾ ਸਿਧਾਂਤ ਹੈ, ਇੱਕ ਵਾਰ ਕੈਨੇਡੀਅਨ, ਹਮੇਸ਼ਾ ਕੈਨੇਡੀਅਨ।
ਚਲੋ, ਹੁਣ ਉਸ ਚੀਜ਼ ਦੀ ਗੱਲ ਕਰੀਏ ਜੋ ਬਹੁਤ ਸਾਰੇ ਲੋਕਾਂ ਦੀ ਮਤਲਬ ਰਾਤਾਂ ਦੀ ਨੀਂਦ ਖਰਾਬ ਕਰਦੀ ਹੈ, ਪ੍ਰੋਸੈਸਿੰਗ ਦਾ ਸਮਾਂ ਤੇ ਸਕੋਰ।
ਹਾਂਜੀ, ਇਹ ਸਭ ਤੋਂ ਵੱਡਾ ਸਵਾਲ ਹੁੰਦਾ ਹੈ।
ਪਹਿਲੀ ਖੁਸ਼ਖਬਰੀ ਇਹ ਹੈ ਕਿ ਪੀਆਰ ਐਪਲੀਕੇਸ਼ਨ ਦਾ ਪ੍ਰੋਸੈਸਿੰਗ ਸਮਾਂ ਇੱਕ ਸਾਲ ਤੋਂ ਘਟਾ ਕੇ ਛੇ ਮਹੀਨੇ ਕੀਤਾ ਜਾ ਰਿਹਾ ਹੈ। ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦਾ ਹੈ, ਪਰ ਕੀ ਇਹ ਸੱਚੀ ਹੋ ਸਕਦਾ ਹੈ?
ਦੇਖੋ, ਇਹ ਸਿਰਫ ਇੱਕ ਐਲਾਨ ਨਹੀਂ ਹੈ। ਇਸ ਪਿੱਛੇ ਟੈਕਨੋਲੋਜੀ ਦਾ ਬਹੁਤ ਵੱਡਾ ਹੱਥ ਹੈ।
ਟੈਕਨੋਲੋਜੀ ਦਾ?
ਹਾਂ, ਇਮੀਗ੍ਰੇਸ਼ਨ ਵਿਭਾਗ ਯਾਨੀ I R C C ਨੇ ਆਰਟੀਫੀਸ਼ੀਅਲ ਇੰਟੈਲੀਜੈਂਸ, ਮਤਲਬ A I ਵਿੱਚ ਬਹੁਤ ਨਿਵੇਸ਼ ਕੀਤਾ ਹੈ।
ਓਕੇ।
ਇਸ ਨਾਲ ਉਹ ਅ, ਸ਼ੁਰੂਆਤੀ ਪੜਾਅ ਤੇ ਅਰਜ਼ੀਆਂ ਨੂੰ ਛਾਂਟਣ, ਦਸਤਾਵੇਜ਼ਾਂ ਦੀ ਜਾਂਚ ਕਰਨ, ਇਹ ਸਭ ਬਹੁਤ ਤੇਜ਼ੀ ਨਾਲ ਕਰ ਰਹੇ ਨੇ।
ਤਾਂ ਇਸ ਨਾਲ ਕੇਸ ਅਫਸਰਾਂ ਦਾ ਸਮਾਂ ਬਚਦਾ ਹੋਵੇਗਾ?
ਬਿਲਕੁਲ, ਉਹਨਾਂ ਨੂੰ ਗੁੰਝਲਦਾਰ ਮਾਮਲਿਆਂ ਤੇ ਧਿਆਨ ਦੇਣ ਦਾ ਸਮਾਂ ਮਿਲਦਾ ਹੈ। ਇਸ ਲਈ ਹਾਂ, ਛੇ ਮਹੀਨਿਆਂ ਦਾ ਟੀਚਾ ਹੁਣ ਪਹਿਲਾਂ ਨਾਲੋਂ ਕਿਤੇ ਵੱਧ ਯਥਾਰਥਵਾਦੀ ਹੈ।
ਤੇ ਦੂਜਾ ਵੱਡਾ ਮੁੱਦਾ ਹੈ C R S score ਦਾ।
ਹਾਂਜੀ।
ਜੋ ਸਕੋਰ ਪਹਿਲਾਂ ਪੰਜ ਸੌ ਤੀਹ ਪੰਜ ਸੌ ਚਾਲੀ ਤੱਕ ਪਹੁੰਚ ਗਿਆ ਸੀ, ਉਹ ਹੁਣ ਹੇਠਾਂ ਆ ਰਿਹਾ ਹੈ। ਇਹ ਬਹੁਤ ਵੱਡੀ ਖੁਸ਼ਖਬਰੀ ਹੈ।
ਹਾਂ, ਅਤੇ ਇਸ ਗਿਰਾਵਟ ਦਾ ਕਾਰਨ ਸਿਰਫ ਇਹ ਨਹੀਂ ਕਿ ਘੱਟ ਲੋਕ ਅਪਲਾਈ ਕਰ ਰਹੇ ਨੇ।
ਤਾਂ ਫਿਰ ਕੀ ਕਾਰਨ ਹੈ?
ਇਸ ਦਾ ਮੁੱਖ ਕਾਰਨ ਹੈ ਕੈਟੇਗਰੀ ਬੇਸਡ ਡਰਾਅ ਦੀ ਸ਼ੁਰੂਆਤ। ਹੁਣ ਸਰਕਾਰ ਸਿਰਫ ਸਭ ਤੋਂ ਵੱਧ ਸਕੋਰ ਵਾਲੇ ਲੋਕਾਂ ਨੂੰ ਨਹੀਂ ਚੁਣ ਰਹੀ।
ਅੱਛਾ, ਉਹ ਖਾਸ ਖੇਤਰਾਂ ਨੂੰ ਦੇਖ ਰਹੇ ਨੇ।
ਬਿਲਕੁਲ। ਹੈਲਥ ਕੇਅਰ, ਉਸਾਰੀ, ਟਰਾਂਸਪੋਰਟ ਜਾਂ ਫ੍ਰੈਂਚ ਭਾਸ਼ਾ ਦੇ ਮਾਹਿਰਾਂ ਲਈ ਵੱਖਰੇ ਡਰਾਅ ਕੱਢੇ ਜਾ ਰਹੇ ਨੇ।
ਹੂੰ।
ਜਦੋਂ ਤੁਸੀਂ ਸਤਾਰਾਂ ਦਸੰਬਰ ਦੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਨੂੰ ਦੇਖਦੇ ਹੋ, ਜਿੱਥੇ ਸਕੋਰ ਪੰਜ ਸੌ ਪੰਦਰਾਂ ਸੀ,
ਪੰਜ ਸੌ ਪੰਦਰਾਂ, ਹਾਂ।
ਇਹ ਦਰਸਾਉਂਦਾ ਹੈ ਕਿ ਜੇ ਤੁਹਾਡੇ ਕੋਲ ਕੈਨੇਡਾ ਦਾ ਤਜਰਬਾ ਹੈ ਤਾਂ ਤੁਹਾਨੂੰ ਪਹਿਲ ਮਿਲ ਰਹੀ ਹੈ, ਤੇ ਉਮੀਦ ਹੈ ਕਿ ਦੋ ਹਜ਼ਾਰ ਛੱਬੀ ਤੱਕ ਇਸ ਕਲਾਸ ਲਈ ਸਕੋਰ ਪੰਜ ਸੌ ਤੋਂ ਵੀ ਹੇਠਾਂ ਆ ਸਕਦਾ ਹੈ।
ਵਾਹ, ਇਹ ਤਾਂ ਬਹੁਤ ਸਾਰੇ ਲੋਕਾਂ ਲਈ ਉਮੀਦ ਦੀ ਇੱਕ ਨਵੀਂ ਕਿਰਨ ਹੈ। ਪਰ ਇੱਕ ਵਰਗ ਅਜਿਹਾ ਵੀ ਹੈ ਜੋ ਬਹੁਤ ਚਿੰਤਾ ਵਿੱਚ ਹੈ।
ਕਿਹੜਾ ਵਰਗ?
ਉਹ ਵਿਦਿਆਰਥੀ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ। ਇੱਥੇ ਸਰਕਾਰ ਨੇ ਇੱਕ ਮਤਲਬ ਦੋ ਪੱਖੀ ਨੀਤੀ ਅਪਣਾਈ ਹੈ।
ਹਾਂ, ਉਸ ਬਾਰੇ ਦੱਸੋ।
ਜਿਨ੍ਹਾਂ ਦੀ ਪੀਆਰ ਫਾਈਲ ਲੱਗੀ ਹੋਈ ਹੈ, ਉਹਨਾਂ ਦਾ ਵਰਕ ਪਰਮਿਟ ਤੱਕ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਗਿਆ ਹੈ।
ਠੀਕ ਹੈ, ਇਹ ਤਾਂ ਚੰਗੀ ਗੱਲ ਹੈ।
ਪਰ ਜਿਨ੍ਹਾਂ ਦੀ ਫਾਈਲ ਨਹੀਂ ਲੱਗੀ, ਉਹਨਾਂ ਨੂੰ ਦਸ ਸਾਲ ਦਾ ਵਿਜ਼ਿਟਰ ਵੀਜ਼ਾ ਦਿੱਤਾ ਜਾ ਰਿਹਾ ਹੈ। ਇਹ ਸੁਣਨ ਨੂੰ ਅਜੀਬ ਲੱਗਦਾ ਹੈ।
ਹਾਂ, ਅਜੀਬ ਹੈ।
ਉਸ ਵਿਦਿਆਰਥੀ ਦੇ ਨਜ਼ਰੀਏ ਤੋਂ ਸੋਚੋ ਜਿਸ ਨੇ ਤਿੰਨ ਚਾਰ ਸਾਲ ਲਗਾਏ, ਹਜ਼ਾਰਾਂ ਡਾਲਰ ਖਰਚ ਕੀਤੇ, ਤੇ ਹੁਣ ਉਸ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਕੰਮ ਨਹੀਂ ਕਰ ਸਕਦੇ, ਪਰ ਦਸ ਸਾਲ ਘੁੰਮ ਸਕਦੇ ਹੋ।
ਇਹ ਬਹੁਤ ਵੱਡਾ ਝਟਕਾ ਹੈ, ਬਿਲਕੁਲ।
ਪਰ ਇਸ ਨੀਤੀ ਦੇ ਪਿੱਛੇ ਦੀ ਮਨੋਵਿਗਿਆਨ ਨੂੰ ਸਮਝਣਾ ਜ਼ਰੂਰੀ ਹੈ।
ਕੀ ਮਨੋਵਿਗਿਆਨ ਹੈ ਇਸ ਪਿੱਛੇ?
ਇਹ ਇੱਕ ਸਿੱਧੀ ਨਾ ਨਹੀਂ ਹੈ, ਇਹ ਇੱਕ ਅਜੇ ਨਹੀਂ ਹੈ। ਸਰਕਾਰ ਅਸਿੱਧੇ ਤੌਰ ਤੇ ਇਹ ਸੁਨੇਹਾ ਦੇ ਰਹੀ ਹੈ।
ਕੀ?
ਤੁਹਾਡੇ ਮੌਜੂਦਾ ਪ੍ਰੋਫਾਈਲ ਨਾਲ ਤੁਸੀਂ ਪੀਆਰ ਲਈ ਯੋਗ ਨਹੀਂ ਹੋ, ਪਰ ਅਸੀਂ ਤੁਹਾਨੂੰ ਪੂਰੀ ਤਰ੍ਹਾਂ ਰੱਦ ਨਹੀਂ ਕਰ ਰਹੇ।
ਅੱਛਾ।
ਅਸੀਂ ਤੁਹਾਨੂੰ ਦਸ ਸਾਲ ਦਾ ਸਮਾਂ ਤੇ ਮੌਕਾ ਦੇ ਰਹੇ ਹਾਂ। ਤੁਸੀਂ ਵਾਪਸ ਜਾਓ ਜਾਂ ਇੱਥੇ ਰਹਿ ਕੇ ਫ੍ਰੈਂਚ ਭਾਸ਼ਾ ਸਿੱਖੋ, ਉਸਾਰੀ ਦੇ ਖੇਤਰ ਵਿੱਚ ਕੋਈ ਡਿਪਲੋਮਾ ਕਰੋ, ਕੋਈ ਅਜਿਹਾ ਹੁਨਰ ਸਿੱਖੋ ਜਿਸ ਦੀ ਸਾਨੂੰ ਲੋੜ ਹੈ।
ਤੇ ਫਿਰ ਦੁਬਾਰਾ ਕੋਸ਼ਿਸ਼ ਕਰੋ?
ਬਿਲਕੁਲ, ਜਦੋਂ ਤਿਆਰ ਹੋ, ਵਾਪਸ ਆ ਕੇ ਦੁਬਾਰਾ ਕੋਸ਼ਿਸ਼ ਕਰੋ। ਇਹ ਇੱਕ ਬਹੁਤ ਹੀ ਸਖਤ ਪਰ, ਕੀ ਕਹਿੰਦੇ ਨੇ, ਵਿਵਹਾਰਿਕ ਪਹੁੰਚ ਹੈ। ਇੱਕ ਦੂਜਾ ਮੌਕਾ ਦੇਣ ਦੀ ਰਣਨੀਤੀ।
ਇਹ ਸੱਚਮੁੱਚ ਇੱਕ ਵੱਖਰਾ ਨਜ਼ਰੀਆ ਹੈ। ਚੰਗਾ, ਹੁਣ ਆਖਰੀ ਭਾਗ ਵੱਲ ਵਧਦੇ ਹਾਂ, ਦੋ ਹਜ਼ਾਰ ਛੱਬੀ ਦੇ ਖਾਸ ਮੌਕੇ।
ਹਾਂਜੀ।
ਤੇ ਇਸ ਵਿੱਚ ਸਭ ਤੋਂ ਵੱਡਾ ਹੈ ਫੀਫਾ ਵਿਸ਼ਵ ਕੱਪ।
ਓ ਹਾਂ, ਫੀਫਾ।
ਕੈਨੇਡਾ ਇਸ ਦੀ ਸਹਿ ਮੇਜ਼ਬਾਨੀ ਕਰ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਟੂਰਿਸਟ ਵੀਜ਼ੇ ਜਾਰੀ ਕੀਤੇ ਜਾਣਗੇ। ਇਹ ਤਾਂ ਇੱਕ ਸੁਨਹਿਰੀ ਮੌਕਾ ਲੱਗ ਰਿਹਾ ਹੈ।
ਹਾਂ, ਇਹ ਖਾਸ ਮਤਲਬ ਮੌਕੇ ਦੀ ਖਿੜਕੀ ਹੈ, ਪਰ ਇੱਥੇ ਸਿਰਫ ਇਹ ਕਹਿਣਾ ਕਾਫੀ ਨਹੀਂ ਹੈ ਕਿ ਮੈਂ ਵਿਸ਼ਵ ਕੱਪ ਦੇਖਣ ਜਾ ਰਿਹਾ।
ਤਾਂ ਫਿਰ ਕੀ ਕਰਨਾ ਚਾਹੀਦਾ ਹੈ?
ਹੋ ਸਕੇ ਤਾਂ ਟਿਕਟਾਂ ਦਾ ਸਬੂਤ ਦਿਖਾਓ।
ਰਹਿਣ ਦੀ ਬੁਕਿੰਗ ਵਗੈਰਾ ਵੀ?
ਹਾਂ, ਬਿਲਕੁਲ। ਜਦੋਂ ਤੁਸੀਂ ਵੀਜ਼ਾ ਅਧਿਕਾਰੀ ਨੂੰ ਇੱਕ ਪੂਰੀ ਤਰ੍ਹਾਂ ਯੋਜਨਾਬੱਧ ਯਾਤਰਾ ਦਾ ਖਾਕਾ ਦਿੰਦੇ ਹੋ।